ਵਿਧਾਨ ਸਭਾ ਹਲਕਾ Khemkaran ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਜ਼ਿਲ੍ਹੇ ਦੇ ਐਸਐਸਪੀ ਅਤੇ ਥਾਣਾ ਸਦਰ ਦੇ ਖਿਲਾਫ ਮੋਰਚਾ ਖੋਲ੍ਹਿਆ ਏ। ਉੱਥੇ ਹੀ ਪੰਜਾਬ ਦੀ ਸਰਕਾਰ ਤੇ ਵੀ ਨਿਸ਼ਾਨਾ ਲਗਾਉਂਦਿਆਂ ਵਿਧਾਇਕ ਭੁੱਲਰ ਨੇ ਇੱਥੋਂ ਤੱਕ ਕਹਿ ਦਿੱਤਾ ਏ ਕਿ ਕੀ ਥੁੜਿਆ ਇਹੋ ਜਿਹੀ ਸਰਕਾਰ ਦਾ। ਅਤੇ ਵਿਧਾਇਕ ਸਾਹਿਬ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਆਖਿਆ ਏ ਕਿ ਪਿੰਡ ਭਾਈ ਲੱਥੂ ਵਿਖੇ ਪਿਛਲੇ ਐਤਵਾਰ ਨੂੰ ਗੋਲੀ ਚੱਲੀ ਸੀ, ਜਿਸ ਦੀ ਸੂਚਨਾ ਥਾਣਾ ਸਦਰ ਪੱਟੀ ਦੇ ਅਧੀਨ ਆਉਂਦੇ ਪੁਲਿਸ ਚੌਂਕੀ ਘਰਿਆਲਾ ਵਿਖੇ ਦਿੱਤੀ ਗਈ, ਪਰ ਅੱਗੇ ਕੀ ਹੋਇਆ ਤੁਸੀਂ ਆਪ ਹੀ ਸੁਣ ਲਵੋ।
ਅਫਸਰਸ਼ਾਹੀ ਨੇ ਤੇ ਮੈਂ ਅੱਗੇ ਗੱਲ ਕੀਤੀ ਵੀ ਚੰਗੇ ਭਲੇ ਮੰਤਰੀਆਂ ਦਾ ਬੇੜਾ ਗਰਕ ਕਰਤਾ। ਕਾਂਗਰਸ ਦਾ ਵਰਕਰ ਡਿਮੋਰਲਾਈਜ਼ ਹੋ ਗਏ, ਘਰ ਬਿਠਾਤਾ ਇਹਨਾਂ ਅਫਸਰਾਂ ਨੇ। ਅੱਜ ਕੋਈ ਸਾਡਾ ਕੋਈ ਚੇਅਰਮੈਨ, ਕੋਈ ਸਰਪੰਚ, ਕੋਈ ਐਮਸੀ, ਮੈਨੂੰ ਦੱਸੋ ਕੋਈ ਡੀਸੀ ਕੋਲੋਂ ਜਾਂ ਐਸਐਸਪੀ ਕੋਲ ਜਾ ਕੇ ਕੰਮ ਕਰਾ ਸਕਦਾ? ਅਸੀਂ ਤੇ ਇਹ ਆਜ਼ਾਦੀ ਦਾ ਦਿਹਾੜਾ ਨਹੀਂ ਮਨਾਉਂਦੇ, ਪਝੱਤਰਵੀਂ ਫਿਰ ਗੁਲਾਮੀ ਦਾ ਦਿਹਾੜਾ ਮਨਾਉਂਦੇ ਆ। ਗੋਰਿਆਂ ਤੋਂ ਛੁੱਟ ਕੇ ਤੇ ਅਫਸਰਾਂ ਦੇ ਗੁਲਾਮ ਹੋ ਗਏ ਅਸੀਂ। ਇਸ ਕੰਮ ਨੂੰ ਸਰਕਾਰ ਨੇ ਹੀ ਬਣਾਈ ਔਰ ਮੇਰਾ ਬਤੌਰ ਐਮਐਲਏ ਹੱਕ ਬਣਦਾ, ਮੈਂ ਲੋਕਾਂ ਦੀ ਆਵਾਜ਼ ਹਰ ਪਲੇਟਫਾਰਮ ਤੇ ਉਠਾਊਂਗਾ ਜਿਹੜਾ ਵੀ ਮਿਲੂਗਾ। ਜੇ ਨਹੀਂ ਹੈਗਾ ਤਾਂ ਫਿਰ ਇਹੋ ਜਿਹੀ ਸਰਕਾਰ ਕੋਲੋਂ ਕੀ ਥੋੜਿਆ ਤੇ ਇਹੋ ਜਿਹੇ ਐਮਐਲਏ ਬਣਨ ਕੋਲੋਂ ਕੀ ਥੋੜਿਆ। ਸਿੰਘ ਬਰਾੜ ਐਸਐਚਓ ਦਾ ਮੈਂ ਜ਼ਾਹਰ ਕਰਦਾ, ਕੋਈ ਵੀ ਆਪਦੇ ਮੋਬਾਈਲ ਤੋਂ ਨੰਬਰ ਮਿਲਾ ਕੇ ਵੇਖੋ, ਤੁਹਾਨੂੰ ਗੱਲ ਕਰਕੇ ਪਤਾ ਲੱਗੂ ਜਿਵੇਂ ਨਸ਼ੇ 'ਚ ਟੁੰਨ ਫਿਰਦਾ ਕਿ ਨਹੀਂ ਫਿਰਦਾ। ਇਹ ਕੀ ਇਹਨੂੰ ਪੁੱਛੋ ਵੀ ਲੱਧੂ ਪਿੰਡ ਗਿਆ ਵੀ ਹੈਗਾ ਤੂੰ? ਐਤਵਾਰ ਤੋਂ ਲੈ ਕੇ ਅੱਜ ਬੁੱਧਵਾਰ ਦੀ ਸ਼ਾਮ ਹੋ ਗਈ, ਇਹਨੂੰ ਪੁੱਛੋ ਲੱਧੂ ਪਿੰਡ ਪੈਂਦਾ ਕਿੱਥੇ ਆ? ਇਹਨੂੰ ਇਹ ਨਹੀਂ ਪਤਾ ਲੱਧੂ ਪਿੰਡ ਪੈਂਦਾ ਕਿੱਥੇ ਆ। ਇਹ ਕਹਿੰਦਾ ਗੋਲੀ ਕੋਈ ਨਹੀਂ ਚੱਲੀ। ਇਹਨਾਂ ਨੂੰ ਤਾਂ ਹੈਗਾ ਵੀ ਜਿੰਨਾ ਚਿਰ ਬੰਦਾ ਕੋਈ ਮਰੇ ਨਾ, ਕਿਸੇ ਦੇ ਘਰ ਦਾ ਚਿਰਾਗ ਬੁਝੇ ਨਾ, ਓਨਾ ਚਿਰ ਸਾਡੇ ਕੋਲ ਸਬੂਤ ਕੋਈ ਨਹੀਂ ਹੈਗਾ ਤਾਂ ਅਸੀਂ ਕਰਨਾ ਕੁਝ ਨਹੀਂਗਾ। ਐਫ ਆਈ ਆਰ ਦਾ ਕੀ ਮਤਲਬ ਹੈ? First information report. ਜੇ ਪਰਿਵਾਰ ਵਾਲੇ ਕੋਈ ਗੱਲ ਕਰ ਰਿਹਾ ਤੇ ਉਹਦੀ ਫਸਟ ਇਨਫੋਰਮੇਸ਼ਨ ਰਿਪੋਰਟ ਦਾ ਮਤਲਬ ਹੈ ਕਿ ਉਹਦੇ ਥਾਣੇ ਦਰਜ ਕਰੋ, ਤਫਤੀਸ਼ ਕਰੋ, ਸਹੀ ਹੈ ਤੇ ਕਾਰਵਾਈ ਕਰੋ, ਨਹੀਂ ਹੈ ਤੇ ਉਹਨੂੰ ਰਿਜੈਕਟ ਕਰੋ। ਇਹ ਤੇ ਆਪ ਹੀ ਜੱਜ ਬਣ ਜਾਂਦੇ, ਆਪ ਹੀ ਵਕੀਲ ਬਣ ਜਾਂਦੇ ਆ। ਜਦੋਂ ਪਤਾ ਲੱਗਾ ਵੀ ਜਿਹੜਾ ਝੂਠਾ ਵਾ ਉਹ ਭੱਜ ਕੇ ਪਹਿਲੋਂ ਜਾਂਦਾ, ਉਹ ਲੈਣ ਦੇਣ ਦੀ ਗੱਲ ਨਿਬੜ ਜਾਂਦੀ ਆ ਤੇ ਬਸ ਸਤਿ ਸ੍ਰੀ ਅਕਾਲ।
ਤੇ ਐਸਐਸਪੀ ਐਸਐਸਪੀ ਦੇ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਦੇਖੋ, ਐਸਐਸਪੀ ਸਾਹਿਬ ਨਾਲ ਕੀਤੀ ਆ, ਇਹ ਇੱਕ ਤਰੀਕੇ ਦਾ ਜਿਹੜਾ ਮੈਂ ਕੈਮਰੇ ਵਾਲੀ ਗੱਲ ਕੀਤੀ, ਲਾਇਸੈਂਸ ਦੇ ਹਥਿਆਰਾਂ ਦੀ ਗੱਲ ਕੀਤੀ ਆ, ਇਹ ਮੈਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਔਰ ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇਹ ਲੋਕਾਂ ਦੇ ਹੱਕਾਂ ਨੂੰ ਉੱਤੇ ਇਹ ਡਾਕਾ ਨਹੀਂ ਹੈਗਾ, ਇਹ ਰਿਸ਼ਵਤਖੋਰੀ ਨਹੀਂ ਹੈਗੀ? ਵੀ ਕਿਹੜੀ ਚੀਜ਼ ਦਾ ਬੰਦਾ ਪੰਜਾਹ ਹਜ਼ਾਰ ਰੁਪਇਆ ਦੱਸੇ ਮੈਨੂੰ, ਕਿ ਦੱਸੋ ਵੀ ਕਿਹੜੀ ਚੀਜ਼ ਦਾ ਦੇਵੇ। ਜੈਸੇ ਇਹ ਮੇਰਾ ਕੁਐਸਚਨ ਹੈ ਅੱਜ ਦਾ।
ਤੁਸੀਂ ਇਸ ਬਾਰੇ ਲਿਖਿਆ ਹੋਇਆ ਉਹਨਾਂ ਨੂੰ ਕੁਝ ਕਿ ਤੁਸੀਂ ਇਸ
ਨਹੀਂ ਲਿਖਣਾ ਕੀ ਆ, ਲਿਖਣਾ ਤਾਂ ਗੱਲ ਤੇ ਅੱਜ ਦੇ ਸਾਹਮਣੇ ਹੋਈ ਆ, ਲਿਖ ਕੇ ਕੀ ਕਰੀਏ ਦੱਸੋ? ਗੱਲ ਵੀ ਕਰਾਂਗੇ, ਅੱਜ ਤੁਹਾਡੇ ਸਾਹਮਣੇ ਰੱਖੀ ਆ, ਇਹਨਾਂ
ਮਿਲੇ।
ਨਹੀਂ ਨਹੀਂ, ਪੰਜਾਹ ਹਜ਼ਾਰ ਰੁਪਏ ਜਿਹੜਾ ਲਾਇਸੈਂਸ ਫੀਸ ਰੱਖੀ।
ਪੁੱਛਾਂਗੇ, ਦੱਸਾਂਗੇ। ਲਾਇਸੈਂਸ ਫੀਸ ਨਹੀਂ, ਜਿਹੜੇ ਬੰਦੇ ਦਾ ਲਾਇਸੈਂਸ ਜਿਹਨੇ ਬਣਾਉਣਾ ਉਹਨੂੰ ਐਸਐਸਪੀ ਸਾਹਿਬ ਵੱਲੋਂ ਕਿਹਾ ਜਾਂਦਾ ਵੀ ਤੂੰ ਆਪਦੇ ਘਰੇ ਪੰਜ ਕੈਮਰੇ ਲਵਾ। ਜੇ ਉਹ ਪੰਜ ਕੈਮਰੇ ਆ, ਉਹਦਾ ਘੱਟੋ ਘੱਟ ਪੰਜੀ ਤੀਹ ਹਜ਼ਾਰ ਰੁਪਈਆ, ਵੀਹ ਪੱਚੀ ਹਜ਼ਾਰ ਰੁਪਈਆ ਉਹਦਾ ਖਰਚਾ ਆਉਂਦਾ। ਤੇ ਜੇ ਕਿਸੇ ਬੰਦੇ ਨੇ ਲਵਾ ਲਿਆ ਤੇ ਉਹਨੂੰ ਕਿਹਾ ਜਾਂਦਾ ਵੀ ਤੂੰ ਫਲਾਣੇ ਚੌਂਕ 'ਚ ਵੀ ਜਾ ਕੇ ਲਵਾ, ਤੂੰ ਝਬਾਲ ਦੇ ਕਿਸੇ ਚੌਂਕ 'ਚ ਲਵਾ, ਤੂੰ ਤਰਨਤਾਰਨ ਦੇ ਕਿਸੇ ਚੌਂਕ 'ਚ ਲਵਾ, ਪੰਜੀ ਤੀਹ ਹਜ਼ਾਰ ਰੁਪਈਆ ਉਹ ਤੋਂ ਹੋਰ ਲਵਾਇਆ ਜਾਂਦਾ। ਇਹ ਰਿਸ਼ਵਤਖੋਰੀ ਨਹੀਂ? ਇਹ ਉਹਦੇ ਜਾਤੀ ਜਿਹੜੇ ਉਹਦੇ ਅਧਿਕਾਰ ਆ ਉਹਨਾਂ ਦੇ ਉੱਤੇ ਡਾਕਾ ਨਹੀਂ ਹੈ? ਤੇ ਕੀ ਇਹੋ ਜਿਹਾ ਅਫਸਰ ਇੱਥੇ ਜਿਹੜਾ ਉਹ ਐਸਐਸਪੀ ਲੱਗਣ ਦੇ ਲਾਇਕ ਆ? Is he fit for this job?
ਇਹ ਮੇਰਾ ਕੁਐਸਚਨ ਹੈ।
ਤੇ ਜਿਹੜੀ ਪੈਂਤੀ ਈਅਰ
ਅਫਸਰ ਅਫਸਰਸ਼ਾਹੀ ਸ਼ੁਰੂ ਤੋਂ ਕਹਿੰਦੇ
ਤੇ ਜੇ ਰਿਸ਼ਵਤ ਹੀ ਲੈਣੀ ਹੈ, ਪੈਸੇ ਹੀ ਲੈਣੇ ਆ, ਤੇ ਫਿਰ ਸਾਡੇ ਤੇ ਪਹਿਲੇ ਅੱਜ ਫਰਕ ਕੀ ਹੋਇਆ, ਮੈਨੂੰ ਦੱਸੋ।
ਅਫਸਰਸ਼ਾਹੀ।
ਵਿਰਸਾ ਸਿੰਘ ਵਲਟੋਹਾ ਔਰ ਸਾਡੀ ਪੁਰਾਣੀ ਸਰਕਾਰ ਲੱਖ ਰੁਪਈਆ ਲੈਂਦੇ ਤੇ ਲਾਇਸੈਂਸ ਬਣਾ ਕੇ ਦੇ ਜਾਂਦੇ ਸੀ, ਪੁੱਛ ਲਓ ਕਿਸੇ ਨੂੰ। ਫਿਰ ਅਸੀਂ ਵੀ ਇਹੋ ਕੰਮ ਸ਼ੁਰੂ ਕਰ ਦਿੰਦੇ ਹਾਂ। ਅਗਲਾ ਕਹੂਗਾ ਖਰੇ ਮੇਰੇ ਤੇ ਕੋਈ ਪਰਸਨਲ ਜਾਤੀ ਅਟੈਕ ਕਰਨ ਦਾ ਘਟਨਾ ਬੀਤ ਸਕਦੀ ਹੈ। ਔਰ ਉਹਦੇ ਨਾਲ ਦੀ ਨਾਲ ਜੇ ਕਿਸੇ ਨੇ ਲਾਇਸੈਂਸ ਆਪਦਾ ਜਾਤੀ ਹਿਫਾਜ਼ਤ ਨੂੰ ਬਣਾਉਣਾ ਹੁੰਦਾ, ਜਿੱਥੇ ਤੇ ਡੋਪ ਟੈਸਟ ਦਾ ਇਹ ਪੰਗੇ ਦੀ ਮੈਂ ਗੱਲ ਕੀਤੀ, ਉਹਦੇ ਨਾਲ ਦੇ ਨਾਲ ਕਪਤਾਨ ਸਾਹਿਬ ਨੇ ਇੱਕ ਵੱਖਰਾ ਫਾਰਮੂਲਾ ਰੱਖਤਾ ਵੀ ਘਰੇ ਕੈਮਰੇ ਲੱਗੇ ਹੋਣੇ ਚਾਹੀਦੇ। ਦੱਸੋ ਵੀ ਕਿਹੜੇ ਕਾਨੂੰਨ 'ਚ ਲੱਗਾ ਵੀ ਵੀਡੀਓ ਕੈਮਰੇ ਲੱਗੇ ਹੋਣੇ ਚਾਹੀਦੇ ਲਾਇਸੈਂਸ ਬਣਾਉਣ ਨੂੰ? ਜੇ ਕਿਸੇ ਮਾਤੜ ਨੇ ਦੋ ਕੈਮਰੇ ਕਿਸੇ ਦੇ ਲੱਗੇ, ਉਹਨੂੰ ਕਹਿੰਦੇ ਵੀ ਤੂੰ ਪੰਜ ਕੈਮਰੇ ਲਵਾ। ਪੰਜ ਕੈਮਰੇ ਮਤਲਬ ਪੰਜੀ ਤੀਹ ਹਜ਼ਾਰ ਰੁਪਈਏ ਦਾ ਉਹ ਬੰਦਾ ਪਹਿਲੋਂ ਖਰਚ ਕਰੇ। ਤੇ ਜੇ ਕੋਈ ਥੋੜਾ ਠੀਕ ਠਾਕ ਉਹਨੇ ਪੰਜ ਕੈਮਰੇ ਲਵਾਇਆ, ਉਹਨੂੰ ਕਹਿੰਦੇ ਵੀ ਤੂੰ ਜਾ ਕੇ ਫਲਾਣੇ ਚੌਂਕ ਦੇ ਵਿੱਚ ਜਾ ਕੇ ਉੱਥੇ ਲਾ, ਪੰਜ ਸੱਤ ਕੈਮਰੇ ਹੋਰ ਲਵਾ। ਵੀ ਚਾਲੀ ਪੰਜਾਹ ਹਜ਼ਾਰ ਰੁਪਈਏ ਦੇ ਪਹਿਲੋਂ ਕੈਮਰੇ ਲਵਾਵੇ ਤੇ ਫੇਰ ਉਹ ਐਸਐਸਪੀ ਸਾਹਿਬ ਉਹਦਾ ਲਾਇਸੈਂਸ ਰਿਕਮੈਂਡ ਕਰਨ। ਇਹ ਰਿਸ਼ਵਤਖੋਰੀ ਨਹੀਂ ਗੀ? ਕੀ ਇਹੋ ਜਿਹੇ ਅਫਸਰ ਨੂੰ ਐਸਐਸਪੀ ਲੱਗਣ ਦੇ ਯੋਗ ਹੈਗਾ ਉਹ? ਕੀ ਇਹੋ ਜਿਹੇ ਅਫਸਰ ਜਿਹੜੇ ਆ ਉਹ ਲੋਕਾਂ ਦੀ ਸੇਵਾ ਜਾਂ ਲੋਕਾਂ ਦਾ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰ ਸਕਦੇ ਆ? ਜਿਹਦਾ ਪੰਜਾਬ ਦੇ ਨਾਲ ਕੋਈ ਵਾਸਤਾ ਨਹੀਂਗਾ, ਲੈਣਾ ਦੇਣਾ ਨਹੀਂ, ਪਤਾ ਨਹੀਂ ਕਿਹੜੇ ਸੂਬੇ ਤੋਂ ਕਿੱਥੇ ਆ ਕੇ ਪੰਜਾਬ ਬਾਰੇ ਕੋਈ ਪਤਾ ਨਹੀਂਗਾ, ਔਰ ਸਾਡੀਆਂ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਖਤਰਿਆਂ ਦੇ ਵਿੱਚ ਪਾਉਣ ਡਿਆ। ਕਿਸੇ ਬੱਚੇ ਦੇ ਬਾਪ ਦੀ ਡੈਥ ਹੋ ਗਈ ਆ, ਉਹ ਲਾਇਸੈਂਸ ਬਣਾਉਣਾ ਚਾਹੁੰਦਾ, ਤੇ ਕੀ ਗਲਤ ਹੈ ਮੈਨੂੰ ਦੱਸੋ ਵੀ? ਉਹਦਾ ਲਾਇਸੈਂਸ ਬਣਾਉਂਦੇ ਵੀ ਇਹ ਪੈਂਤੀ ਸਾਲ ਦਾ ਨਹੀਂ ਹੋਇਆ। ਇਹ ਕਿਹੜੇ ਕਾਨੂੰਨ ਨੇ ਹਿੰਦੁਸਤਾਨ ਦੇ ਵਿੱਚ ਲਿਖਿਆ ਵੀ ਪੈਂਤੀ ਸਾਲ ਤੋਂ ਥੱਲੇ ਲਾਇਸੈਂਸ ਨਹੀਂ ਬਣ ਸਕਦਾ? ਔਰ ਮੈਂ ਡੀਜੀਪੀ ਸਾਹਿਬ ਔਰ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਕੀ ਇਹੋ ਜਿਹੇ ਅਫਸਰ ਜਿਹੜੇ ਆ, ਜਿਹੜੇ ਲੋਕਾਂ ਦੀ ਸੇਵਾ ਵਾਸਤੇ ਇੱਥੇ ਲੱਗੇ ਆ, ਇਹ ਕੀ ਇਹ ਸੇਵਾ ਕਰ ਰਹੇ ਇੱਥੇ ਲੋਕਾਂ ਦੀ? ਕੀ ਐਸਐਸਪੀ ਲੱਗਣ ਦੇ ਲਾਇਕ ਹੈਗੇ ਆ? ਇੱਕ ਸੌ ਤੇ ਅਠੱਤੀ ਲਾਇਸੈਂਸ ਸਾਡੇ ਜਿਹੜੇ ਆ ਇਹਨੇ ਨਾਟ ਰਿਕਮੈਂਡ ਕਰ ਦਿੱਤੇ ਆ। ਬਾਰਾਂ ਅਠਾਰਾਂ ਸੌ ਰੁਪਈਆ ਡੋਪ ਟੈਸਟ ਦੀ ਫੀਸ, ਅਠਾਰਾਂ ਅਠਾਰਾਂ ਹਜ਼ਾਰ ਰੁਪਈਆ ਉਹਦੀ ਰੈੱਡ ਕਰਾਸ ਦੀ ਜਿਹੜੀ ਬਾਰਾਂ ਹਜ਼ਾਰ ਰੁਪਈਆ ਉਹਦੀ ਫੀਸ, ਤੀਹ ਤੀਹ ਬੱਤੀ ਬੱਤੀ ਹਜ਼ਾਰ ਰੁਪਈਆ ਖਰਚ ਕਰਕੇ ਇੱਕ ਬੰਦਾ ਆਪਦੀ ਫਾਈਲ ਉੱਥੇ ਲੈ ਕੇ ਜਾਂਦਾ ਵਾ, ਤੇ ਤੁਸੀਂ ਚੁੱਕ ਕੇ ਨਾਟ ਰਿਕਮੈਂਡ ਕਰ ਰਹੇ ਜੀ। ਕਿਹੜੇ ਵਿਆਹ ਦੇ ਉੱਤੇ ਨਾਟ ਰਿਕਮੈਂਡ ਕੀਤਾ ਵੀ ਦੱਸੋ? ਜੇ ਨਾਟ ਰਿਕਮੈਂਡ ਕਰਨਾ ਹੀ ਮੰਗ ਕਰਦੇ ਆ ਅੱਜ ਮੁੱਖ ਮੰਤਰੀ ਸਾਹਿਬ ਤੋਂ, ਡੀਜੀਪੀ ਸਾਹਿਬ ਤੋਂ ਵੀ ਇਸ ਐਸਐਸਪੀ ਨੂੰ ਕਹੋ ਵੀ ਆਪਦੇ ਜਿੰਨੇ ਖਰਚੇ ਦੇ ਵਿੱਚੋਂ, ਆਪਦੀ ਜੇਬ ਦੇ ਵਿੱਚੋਂ ਉਹਨਾਂ ਨੂੰ ਜਿਹੜਾ ਖਰਚਾ ਉਹਨਾਂ ਦਾ ਲੱਗਾ, ਜਿਹੜਾ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ ਵਾ, ਉਹਨਾਂ ਨੂੰ ਵਾਪਸ ਕਰੇ। ਫਿਰ ਇਹ ਕੋਈ ਮਤਲਬ ਨਹੀਂ ਹੈਗਾ ਵੀ ਲੋਕਾਂ ਦੀ ਜਿਹੜੀ ਹਾਰਡ ਅਰਨਡ ਮਨੀ ਆ, ਆਪਦੀ ਜਾਨ ਦੀ ਰਾਖੀ ਕਰਨ ਨੂੰ ਜੇ ਹਿਫਾਜ਼ਤ ਨੂੰ ਉਹਨਾਂ ਨੇ ਹਥਿਆਰ ਲੈਣਾ ਵਾ ਤੇ ਤੁਸੀਂ ਚੁੱਕ ਕੇ ਨਾਟ ਰਿਕਮੈਂਡ ਕਰੀ ਜਾਂਦੇ। ਕਾਹਦੇ ਲਈ ਤੁਸੀਂ ਨਾਟ? ਤੁਸੀਂ ਫਾਈਲ ਹੀ ਨਾ ਦਿਓ ਫਿਰ। ਫਾਈਲ ਦੇਣ ਦੇ ਕੀ ਮਤਲਬ ਹੋਇਆ ਫਿਰ?
ਇੱਕ ਸਰ, ਜਿਹੜੀ ਤਾਜ਼ਾ ਵਾਰਦਾਤ ਦੀ ਤੁਸੀਂ ਗੱਲ ਕਰ ਰਹੇ ਲੱਧੂ ਪਿੰਡ ਦੀ, ਉਹ ਕੀ ਹੋਇਆ ਕੀ ਸੀ ਵਾਕਿਆ, ਥੋੜਾ ਜਿਹਾ ਬਰੀਫ ਕਰ ਦਿਓ।
ਦੇਖੋ, ਮੈਂ ਇਸ ਮੁੱਦੇ ਨਿੱਜੀ ਜਿਹੜੀ ਹੈਗੀ ਆ ਸਿਆਸਤ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਵੀ ਕੀ ਹੋਇਆ ਜਾਂ ਨਹੀਂ ਕੀ ਹੋਇਆ। ਮੈਂ ਤਾਂ ਲਾਅ ਐਂਡ ਆਰਡਰ ਤੇ ਗੱਲ ਕੀਤਾ ਵੀ ਜਿਹੜੇ ਅਫਸਰ ਲੱਗੇ ਆ, ਕੀ ਉਹ ਜ਼ਿੰਮੇਵਾਰੀ ਨਿਭਾਉਣ ਦੇ ਲਾਇਕ ਹੈਗੇ ਆ ਕਿ ਨਹੀਂ ਹੈਗੇ? ਕੀ ਉਹ ਐਸਐਚਓ ਜ਼ਿੰਮੇਵਾਰੀ ਨਿਭਾਉਣ ਦੇ ਲਾਇਕ ਹੈਗਾ ਕਿ ਨਹੀਂ ਹੈਗਾ? ਕੀ ਐਸਐਸਪੀ ਤਰਨ ਤਾਰਨ ਜ਼ਿੰਮੇਵਾਰੀ ਨਿਭਾਉਣ ਦੇ ਲਾਇਕ ਹੈਗਾ ਕਿ ਨਹੀਂ ਹੈਗਾ? ਮੇਰਾ ਇਹ ਸਵਾਲ ਹੈ ਅੱਜ।
ਵੱਜਦੀਆਂ ਤੇ ਚਾਰ ਸੌ ਬਵੰਜਾ ਲੱਗਣੀ ਚਾਹੀਦੀ ਹੈ ਕਿ ਥਾਣੇ 'ਚ ਜਾਂ ਗੋਲੀਆਂ ਵੱਜਦੀਆਂ ਚਾਰ ਸੌ ਬਵੰਜਾ ਲੱਗਣੀ ਚਾਹੀਦੀ ਕਿ ਸੜਕ ਤੇ ਆ ਉਹ ਬੰਦਾ, ਕਿਹੜੀ ਲਾਉਣੀ ਧਾਰਾ? ਬੰਦਾ ਨਹਿਰ ਦੀ ਪਰੜੀ ਤੋਂ ਉਹਨਾਂ ਦੇ ਘਰ ਜ਼ਮੀਨ ਦੇ ਅੰਦਰ ਜਾ ਕੇ ਗੇਟ ਤੋਂ ਗੋਲੀਆਂ ਮਾਰ ਰਿਹਾ, ਗੇਟ ਦੇ ਅੰਦਰ ਗੋਲੀਆਂ ਜਾ ਰਹੀਆਂ ਤੇ ਸਾਨੂੰ ਧਾਰਾਵਾਂ ਪੜਾਉਂਦੇ ਆ ਪੁਲਿਸ ਵਾਲੇ।
ਤੇ ਨਾਲ ਦੀ ਨਾਲ ਐਸਐਚਓ ਤੇ ਜਿਸ ਤਰ੍ਹਾਂ ਇਹਨਾਂ ਕਿਹਾ, ਉਹਦਾ ਟਿਊਨ ਬਿਜੀ ਟਿਊਨ 'ਚ ਨੰਬਰ ਪਿਆ, ਉਹ ਫੋਨ ਹੀ ਨਹੀਂ ਚੁੱਕਦਾ। ਐਸਐਸਪੀ ਸਾਹਿਬ ਨੂੰ ਵੀ ਪਤਾ ਲੱਗਾ ਹੋਊਗਾ, ਸਾਨੂੰ ਅੱਗੋਂ ਦੇ ਕੋਲ ਫੜਿਆ, ਉਹ ਪੰਜਾਹ ਤੀਹ ਤੋਂ ਚਾਲੀ ਆਦਮੀ ਲੈ ਕੇ ਆਏ ਉਹ ਗੁੰਡਾ ਨਾਚ ਕੀਤਾ ਹੈ। ਇਹਨਾਂ ਦੇ ਘਰ ਵੀ ਦੋ ਲਾਇਸੈਂਸੀ ਹਥਿਆਰ ਸੀ, ਪਰ ਬੀਬੀਆਂ ਨੇ ਕੀਤਾ, ਜਿਹੜਾ ਮੁੰਡਾ ਅੰਦਰ ਹਥਿਆਰ ਲੈਣ ਵੜਿਆ ਮੇਰਾ ਜਵਾਈ, ਉਹਨੂੰ ਅੰਦਰ ਹੀ ਬੰਦ ਕਰਤਾ, ਬਾਹਰੋਂ ਕੁੰਡਾ ਲਾਤਾ ਵੀ ਨਹੀਂ ਫਾਇਰ ਨਹੀਂ ਕਰਨੇ, ਨੁਕਸਾਨ ਨਹੀਂ ਕਰਨਾ। ਇਹ ਮੁੰਡਾ ਬਾਹਰੋਂ ਬਾਬਾ ਬੁੱਢਾ ਸਾਹਿਬ ਤੋਂ ਆਇਆ, ਇਹਨੇ ਬਜਾ ਕੇ ਉਹਨਾਂ ਨੂੰ ਹੱਥ ਜੋੜੇ ਆ ਵੀ ਦੱਸੋ ਮੈਨੂੰ, ਬਹਿ ਕੇ ਆਪਾਂ ਗੱਲ ਕਰ ਲੈਂਦੇ ਹਾਂ, ਪਰ ਫਿਰ ਵੀ ਇਹਨੂੰ ਸਿੱਧੀਆਂ ਗੋਲੀਆਂ ਮਾਰ ਕੇ ਤੇ ਅੰਦਰ ਨੂੰ ਭਜਾਇਆ। ਹਵਾਈ ਫਾਇਰ ਵੀ ਕਰਦੇ ਰਹੇ ਆ ਤੇ ਸਿੱਧੀਆਂ ਗੋਲੀਆਂ ਵੀ ਤਿੰਨ ਜਿਹੜੇ ਫਾਇਰ ਇਹਦੇ ਉੱਤੇ ਹੋਏ ਆ।
ਤੇ ਪੁਲਿਸ ਕੀ ਕਹਿ ਰਹੀ, ਪੁਲਿਸ ਦਾ ਕੀ ਪੱਖ ਹੈ ਹੁਣ ਤੱਕ?
ਔਰ ਪੁਲਿਸ ਦਾ ਅਜੇ ਤੱਕ ਜੀ ਸਾਨੂੰ ਉਹ ਇਹੋ ਹੀ ਇਨਫੋਰਮੇਸ਼ਨ ਕਹਿੰਦੇ ਖੋਖੇ ਲਿਆ ਕੇ ਦਿਓ। ਉਹ ਖੋਖੇ ਚੁੱਕਣ ਲਈ ਤੇ ਨਾਲ ਉਹਨਾਂ ਦੇ ਗੁੰਡੇ ਤੁਰੇ ਫਿਰਦੇ ਉਸੇ ਵੇਲੇ, ਮਗਰ ਇੱਕ ਫਾਇਰ ਕਰਦਾ ਦੂਜਾ।
ਮਤਲਬ ਪੁਲਿਸ ਕਹਿ ਰਹੀ ਵੀ ਗੋਲੀ ਨਹੀਂ ਚੱਲੀ ਜੋ,
ਉਹ ਜੋ ਤੁਹਾਨੂੰ ਸਾਹਮਣੇ ਆ ਤੁਹਾਡੇ ਵੀ ਅੱਜ ਚਾਰ ਦਿਨ ਹੋ ਗਏ, ਅਜੇ ਤੱਕ ਕੋਈ ਤਫਤੀਸ਼ ਕਰਨ ਨਹੀਂ ਆਇਆ, ਕੋਈ ਪੁੱਛ ਪੁੱਛਣ ਨਹੀਂ ਆਇਆ।
ਸਹੁੰ ਖਾਓ ਗੁਰਦੁਆਰੇ।
ਅਸੀਂ ਇਸ ਗੱਲ ਦੀ ਮੰਗ ਵੀ ਕਰਦੇ ਹਾਂ ਵੀ ਐਸਐਸਪੀ ਸਾਹਿਬ ਨੂੰ ਵੀ ਵੱਧ ਤੋਂ ਵੱਧ ਸਾਡੇ ਸਿੱਖਾਂ ਦਾ ਸਰਮੌਰ ਸੰਸਥਾ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਹੈ, ਤੇ ਇਹਨਾਂ ਦੇ ਪਿੰਡ ਬਾਬਾ ਲੱਧਾ ਜੀ ਦਾ ਗੁਰਦੁਆਰਾ, ਉੱਥੇ ਆਣ ਕੇ ਉਹਨਾਂ ਨੂੰ ਸਹੁੰ ਖਵਾ ਲੈਣ, ਸਾਨੂੰ ਵੀ ਖਵਾ ਲੈਣ। ਜੇ ਉਹ ਸਹੁੰ ਖਾ ਜਾਣ ਤੇ ਅਸੀਂ ਪਰਚਾ ਹੀ ਨਹੀਂ ਕਰਾਉਣਾ, ਤੇ ਜੇ ਉਹ ਸਹੁੰ ਨਹੀਂ ਖਾਂਦੇ ਫਿਰ ਉਹ ਪਰਚਾ ਕਰਾਉਣ ਦੇ ਹੱਕਦਾਰ ਆ। ਅਸੀਂ ਸਹੁੰ ਦੇਣ ਨੂੰ ਤਿਆਰ ਆ। ਤੇ ਆ ਮੌਕੇ ਤੇ ਮੈਂਬਰ ਪੰਚਾਇਤ ਆ ਲੱਧੂ,
ਪਰ ਤੁਸੀਂ ਤੁਸੀਂ ਕੋਈ ਦਰਖਾਸਤ ਪੁਲਿਸ ਦਰਖਾਸਤ ਪੁਲਿਸ ਨੂੰ ਕੋਈ ਦਿੱਤੀ ਕੋਈ ਰਿਟਰਨ?
ਪੁਲਿਸ ਨੂੰ ਰਿਟਰਨ ਦਰਖਾਸਤ ਸਰ ਉਸੇ ਦਿਨ ਹੀ ਮਤਲਬ ਸਾਡੇ ਘਰ ਆਣ ਕੇ ਬਿਆਨ ਲੈ ਕੇ ਗਏ। ਹੁਣ ਦਰਖਾਸਤ ਦੀ ਕੀ ਲੋੜ ਰਹਿ ਗਈ? ਪੁਲਿਸ ਦਾ ਜਿਹੜੇ ਆਦਮੀ ਆ ਸਾਡੇ ਘਰ ਆਏ ਉਦੋਂ ਰਾਤ ਨੂੰ ਤੇ ਆਣ ਕੇ ਬਿਆਨ ਲੈ ਕੇ ਕਿ ਅਸੀਂ ਚੱਲ ਕੇ ਫਿਰ ਦਰਖਾਸਤ ਦੇਣੇ ਵਾਲੇ ਰਾਜ ਫਿਰ ਸਾਨੂੰ ਘੇਰ।
ਮਤਲਬ ਐਫ ਆਈ ਆਰ ਜਿਹੜੀ ਉਹ ਨਹੀਂ ਦਰਜ ਕੀਤੀ ਹਾਲੇ ਤੱਕ?
ਐਫ ਆਈ ਆਰ ਅਜੇ ਤੱਕ ਨਹੀਂ ਹੋਈ, ਲੌਂਚ ਨਹੀਂ ਹੋਈ। ਔਰ ਇਹ ਮੁੰਡਾ ਜਿਹੜਾ ਆ ਇਹ ਮੌਕੇ ਤੇ ਮੌਜੂਦ ਆ ਜਦੋਂ ਗੋਲੀਆਂ ਚੱਲਦੀਆਂ ਤੇ ਇਹਨੂੰ ਫਾਇਰ ਹੁੰਦੇ ਆ। ਇਹ ਮੈਂਬਰ ਪੰਚਾਇਤ ਆ ਲੱਧੂ ਦਾ। ਮੇਰਾ ਤੇ ਜਵਾਈ ਹੋਣ ਦੇ ਨਾਤੇ ਮੈਂ ਮਤਲਬ ਆਪਣੀ ਧੀ ਦੀ ਖਾਤਰ ਉੱਥੇ ਗਿਆ ਤੇ ਸਾਰਾ ਕੁਝ ਇਹਨਾਂ ਤੋਂ ਸੁਣਿਆ ਤੇ ਸਾਰਾ ਲਾਗੇ ਲਾਗੇ ਪਿੰਡ ਕਹਿ ਰਿਹਾ। ਇੱਥੋਂ ਤੱਕ ਵੀ ਇੱਕ ਚੌਂਕੀ ਦੇ ਵਿੱਚ ਮੁੰਡਾ ਲੱਗਾ ਮੋਨਾ ਜਾਂ ਕੀ ਨਾ ਉਹਦਾ, ਉਹ ਆਪ ਖੁਦ ਕਹਿ ਰਿਹਾ ਐਸਆਈ ਨੂੰ ਵੀ ਸਰ ਮੈਂ ਸਾਰੇ ਪਿੰਡ ਚੋਂ ਲੱਧੂ ਚੋਂ ਪਤਾ ਕੀਤਾ, ਇਹਨਾਂ ਨੂੰ ਕੋਈ ਫਾਇਰ ਨਹੀਂ ਹੋਇਆ, ਇਹਨਾਂ ਨੂੰ ਫਾਇਰ ਹੋਏ ਆ। ਇੰਨਾ ਕੰਮ ਕਹਿਣ ਤੋਂ ਬਾਅਦ ਵੀ ਅਜੇ ਤੱਕ ਫਾਇਰ ਹੋਏ, ਇੱਕ ਨਹੀਂ ਹੋਇਆ, ਫਾਇਰ ਹੋਏ ਆ।
ਚਲੋ ਕਿਸੇ ਵੱਲੋਂ ਵੀ ਹੋਇਆ ਪਰ ਫਾਇਰ ਤੇ ਹੋਇਆ ਨਾ, ਉਹਦੀ ਤੇ ਐਫ I R.
ਪਹਿਲਾਂ ਹਵਾ 'ਚ ਕੀਤੇ ਆ, ਮੁੜ ਕੇ ਸਿੱਧੀਆਂ ਮਾਰੀਆਂ ਜਦੋਂ ਬੰਦਾ ਬਾਹਰ ਨਿਕਲਿਆ।
ਨੂੰ ਸਮਝਾਉਣ ਲੱਗਾ, ਮੈਂ ਬਾਬਾ ਬੁੱਢਾ ਸਾਹਿਬ ਤੋਂ ਆਇਆ, ਮੈਂ ਗੱਡੀ ਡੱਕ ਕੇ ਗਿਆ, ਇੱਕ ਟਕਵੇ ਲਿਖ ਕੇ ਤੇ ਪਿਸਤੌਲ ਲਿਖ ਕੇ ਖੜੇ ਉੱਥੇ ਪੁਲ ਦੇ ਉੱਤੇ। ਮੈਂ ਇਹਨੂੰ ਜਾ ਕੇ ਕਿਹਾ, ਮੇਰੇ ਨਾਲ ਇੱਕ ਮੁੰਡਾ ਹੋ ਰਿਹਾ, ਮੈਂ ਉਹਨੂੰ ਕਿਹਾ ਵੀ ਹੈਪੀ ਚਲੋ ਕੋਈ ਗੱਲ ਨਹੀਂ, ਜਿਹੜੀ ਗੱਲ ਹੋ ਗਈ ਜੇ ਜਗਰੂਪ ਦਾ ਗੁਨਾਹ ਹੈ ਕਿ ਤੇਰਾ ਗੁਨਾਹ, ਆਪਾਂ ਬਹਿ ਕੇ ਗੱਲ ਕਰ ਲੈਣੀ। ਆਂਹਦਾ ਨਾ ਤੂੰ ਇੱਥੇ ਖੜ ਜਾ, ਤੇਰੇ ਸੱਟਾਂ ਲਾ ਦੇਣੀਆਂ। ਇਹ ਮੇਰੇ ਟਕਵਾ ਮਾਰ ਲਗਾ, ਇਹਨੇ ਲਿਆ ਕੇ ਆ ਕੇ ਟਕਵਾ ਫੜ ਲਿਆ। ਮੁੜ ਕੇ ਉਹਨੂੰ ਵਿਸ਼ਪਾਲ ਮੁੰਡਾ ਪੂਨੀਆਂ ਦਾ, ਉਹਨਾਂ ਦਾ ਮਾਰ ਸਿੱਧੀਆਂ ਗੋਲੀਆਂ, ਸਿੱਧੀਆਂ ਗੋਲੀਆਂ ਨੇ ਮੇਰੇ ਮਾਰ ਮਰਵਾਈਆਂ ਹੈਪੀ ਨੇ। ਤੇ ਪ੍ਰਸ਼ਾਸਨ ਕੋਲ ਕਹਿੰਦੇ ਸਾਡੀ ਕੋਈ ਸੁਣਵਾਈ ਨਹੀਂ ਜੀ।
SMZ ਪੰਜਾਬ ਦੇ ਲਈ Khemkaran ਤੋਂ ਜਗਜੀਤ ਸਿੰਘ ਢੱਲ ਦੀ report।
Latest updates, like and follow our Facebook page S M Z News and don't forget to subscribe our YouTube channel and press the bell icon.